ਆ ਲੈ ਲਿਆ ਜੀ। ਤੇ ਹਾਂਜੀ, ਰਾਹ 'ਚ ਲੰਗਰ ਲੱਗਾ ਸੀਗਾ। ਤੋਂ ਥੋੜਾ ਜਿਹਾ ਉੱਪਰ ਆ ਗਏ ਜੀ ਤੇ ਮ- ਜੈ ਮਾਤਾ ਦੀ ਲਈ ਰੁਕੇ ਸੀਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਮਾਤਾ ਚਿੰਤਪੂਰਨੀ ਦਾ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਸਾਵਣ ਦਾ ਮਹੀਨਾ ਵੀ ਸ਼ੁਰੂ ਹੋ ਗਿਆ ਵਾ, ਤੇ ਇਸ ਕਰਕੇ ਆਪਾਂ ਛੋਟਾ ਜਿਹਾ ਵਲੌਗ ਬਣਾਉਣ ਚੱਲੇ ਸੀਗੇ ਵੀ ਜਿਸ ਨਾਲ ਤੁਹਾਨੂੰ ਇਨਫੋਰਮੇਸ਼ਨ ਹੋ ਸਕੇ। ਆਪਾਂ ਦੇਖਾਂਗੇ ਕਿੱਥੇ ਕਿੱਥੇ ਮਹਾਰਾਣੀ ਦੇ ਲੰਗਰ ਲੱਗੇ ਆ, ਕਿਹੜੇ ਕਿਹੜੇ ਰਾਹ ਨਵੇਂ ਬਣੇ ਆ, ਕਿੱਧਰ ਦੀ ਜਾਣਾ ਵਾ, ਕਿੱਧਰ ਦੀ ਆਸਾਨ ਰਹੇਗਾ, ਬਰਸਾਤਾਂ ਪਈਆਂ ਆ, ਕੋਈ ਲੈਂਡਸਲਾਈਡਿੰਗ ਹੋਈ ਆ ਜਾਂ ਨਹੀਂ, ਦੇਖਦੇ ਆ। ਬਾਕੀ ਤੁਹਾਨੂੰ ਰਾਹ 'ਚ ਜਾ ਕੇ ਪੰਡਤ ਜੀ ਨੂੰ ਪੁੱਛਦੇ ਆ ਜੀ ਜਾ ਕੇ, ਤੇ ਅਸ਼ਟਮੀ ਕਦੋਂ ਆ, ਜੋਤਾਂ ਕਦੋਂ ਆਣੀਆਂ, ਬਾਕੀ ਜਾ ਕੇ ਬਾਕੀ ਇਨਫੋਰਮੇਸ਼ਨ ਲੈਂਦੇ ਆ। ਤੋ ਚਲੋ ਹਾਂਜੀ, ਆਪਾਂ ਹੁਣ ਘਰੋਂ ਤੁਰ ਪਏ ਆ ਜੀ ਤੇ ਬਾਕੀ ਤੁਹਾਨੂੰ ਆਪਣਾ ਪਿੰਡ ਦਿਖਾਉਂਦੇ ਹਾਂ। ਆਪਣਾ ਪਿੰਡ ਹੈ ਜੀ ਸਿੰਘਪੁਰ ਦੋਨਾ। ਉਹ ਸਾਹਮਣੇ ਆਪਣੇ ਪਿੰਡ ਦਾ ਗੁਰੂ ਘਰ ਆ ਜੀ। ਆਪਾਂ ਇੱਥੇ ਰੋਕ ਕੇ ਮੂਹਰੇ ਮੱਥਾ ਟੇਕਣਾ ਮਾੜਾ ਜਿਹਾ ਮੈਂ, ਹੈਂ ਇੱਥੇ ਰੋਕ ਲਈ ਮਾੜਾ ਜਿਹਾ। ਆਹ ਆਪਣੇ ਕੰਗ ਸਾਬੂ ਵਾਲਾ ਰਾਹ ਆ ਗਿਆ ਜੀ, ਇੱਥੋਂ ਆਪਣਾ ਮੇਨ ਰੋਡ ਜਲੰਧਰ ਵਾਲਾ ਆ ਗਿਆ। ਆਪਾਂ ਹੁਣ ਇੱਧਰੋਂ ਖੱਬੇ ਹੱਥ ਚੱਲ ਜਾਣਾ ਤੇ ਇੱਧਰੋਂ ਜਲੰਧਰੋਂ ਮੇਨ। ਆਪਾਂ ਇੱਥੇ ਪ੍ਰਦੂਸ਼ਣ ਕਰਾਉਣ ਰੁਕੇ ਸੀਗੇ ਸਿੰਘਾ ਪੰਪ ਤੇ, ਤੇ ਇੱਥੋਂ ਪ੍ਰਦੂਸ਼ਣ ਕਰਾਇਆ। ਆਪਣਾ ਗੁੱਲੂ ਭਰਾ ਟੱਕਰ ਗਿਆ। ਇਹ ਗੁੱਲੂ ਭਰਾ ਕਿੱਦਾਂ?
ਬਹੁਤ ਵਧੀਆ ਭਾਜੀ।
ਵਧੀਆ, ਠੀਕ ਆ। ਚੱਲ ਠੀਕ ਹੈ ਵੀ, ਜੈ ਮਾਤਾ ਦੀ।
ਜੈ ਮਾਤਾ।
ਚੱਲੇ ਅਸੀਂ, ਚੱਲ ਓਕੇ। ਤੇ ਬਾਕੀ ਸਾਰੇ ਪੇਪਰ ਪੂਰੇ ਸੀਗੇ, ਮੈਂ ਕਿਹਾ ਵੀ ਚੱਲ ਪ੍ਰਦੂਸ਼ਣ ਹੀ ਰਹਿੰਦਾ, ਇਹ ਵੀ ਕਰਾ ਲਈਏ, ਕਿਤੇ ਉਹੀ ਗੱਲ ਹੀ ਨਾ ਹੋਵੇ ਰਾਹ 'ਚ। ਚੱਲ ਠੀਕ ਆ, ਓਕੇ। ਆਪਾਂ ਇਸ ਲਈ ਇੱਧਰੋਂ ਸ਼ਾਰਟਕਟ ਮਾਰ ਕੇ ਮੈਂ ਕਹਿੰਦਾ ਸਿਟੀ ਕਾਲਜ ਵੱਲ ਦੀ ਚੱਲਦੇ ਆ। ਇਹ ਪ੍ਰਤਾਪਰਾ ਗੇਟ ਤੋਂ ਆਪਾਂ ਸਿਟੀ ਕਾਲਜ ਦੇ ਅੰਦਰ ਨੂੰ ਹੋ ਜਾਣਾ। ਮੇਰਾ ਪਿੰਡ ਤੋਂ ਆਪਾਂ ਜੀ ਆ ਭਗਵਾਨ ਵਾਲਮੀਕੀ ਚੌਂਕ ਤੋਂ ਖੱਬੇ ਹੱਥ ਮੁੜਨਾ ਵਾ। ਖੱਬੇ ਹੱਥ ਮੁੜ ਕੇ ਸਾਹਮਣੇ ਕਿਲੋ ਦੋ ਮਿੰਟ ਕਿਲੋ ਜਾ ਕੇ ਤੇ ਇੰਨੇ ਕੁ ਤੇ ਜੀ ਛਾਉਣੀ ਕੈਂਟ ਆ ਜਾਣਾ। ਅੰਦਰ ਛਾਉਣੀ ਕੈਂਟ ਆ ਗਏ, ਇੱਥੇ ਤੁਹਾਨੂੰ ਆਰਮੀ ਖੜੀ ਦਿਸੂਗੀ ਤੇ ਇੱਥੋਂ ਚੈਕਿੰਗ ਕਰਦੇ ਆ, ਬਟ ਹਜੇ ਤਾਂ ਕੋਈ ਹੈ ਨਹੀਂਗਾ, ਰੁਕ ਗਏ ਉਹ ਸਾਹਮਣੇ। ਸਾਨੂੰ ਰੋਕਿਆ ਨਹੀਂ, ਪਰ ਸਾਨੂੰ ਨਹੀਂ ਰੋਕਿਆ, ਉਹ ਟ੍ਰਿਪਲਿੰਗ ਸਵਾਰੀ ਬੈਠੀ ਸੀਗੀ, ਆਰਮੀ ਵਾਲੇ ਉਹਨਾਂ ਨੂੰ ਰੋਕਦੇ ਸੀਗੇ, ਬਟ ਫਿਰ ਵੀ ਸਾਨੂੰ ਨਹੀਂ ਰੋਕਿਆ, ਉਹਨਾਂ ਨੇ ਪੁੱਛਿਆ ਤਾਂ ਹੈ ਨਹੀਂ ਕਿੱਥੋਂ ਦਾ। ਆਖਰੀ ਗੇਟ ਆ ਗਿਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਸ ਗੇਟ ਤੋਂ ਬਾਅਦ ਤੇ ਗਾਂਹ ਰਾਮਾ ਮੰਡੀ ਆ ਜਾਣਾ, ਰਾਮਾ ਮੰਡੀ ਪੁਲ ਕ੍ਰਾਸ ਕਰ ਆ ਗਿਆ ਜੀ ਆਪਣਾ ਰਾਮਾ ਮੰਡੀ ਵਾਲਾ ਪੁਲ। ਆਪਾਂ ਰਾਮਾ ਮੰਡੀ ਵਾਲੇ ਪੁਲ ਤੋਂ ਥੱਲੇ ਉਤਰ ਕੇ ਸਿੱਧਾ ਹੀ ਹੁਸ਼ਿਆਰਪੁਰ ਰੋਡ ਚੱਲ ਜਾਣਾ ਜੀ। ਉਹ ਸਿੱਧਾ ਹੀ ਹੁਸ਼ਿਆਰ ਹੁਣ ਆਦਮਪੁਰ, ਤੇ ਆਦਮਪੁਰ ਤਾਂ ਕਾਫੀ ਉੱਦਾਂ ਪੁਲ ਤਾਂ ਬਣਿਆ ਨੀਗਾ ਹਜੇ, ਵੈਸੇ ਸੜਕ ਦੀ ਮੁਰੰਮਤ ਤਾਂ ਹੋਈ ਆ, ਵੈਸੇ ਅੱਗੇ ਨਾਲੋਂ ਥੋੜ੍ਹੀ ਜਿਹੀ ਵਧੀਆ ਸੜਕ, ਪਹਿਲਾਂ ਤਾਂ ਬਹੁਤ ਜ਼ਿਆਦਾ ਖਰਾਬ ਸੀਗੀ। ਆਦਮਪੁਰ ਆ ਕੇ ਤੁਹਾਨੂੰ ਥੋੜ੍ਹਾ ਜਿਹਾ ਰਸ਼ ਮਿਲ ਸਕਦਾ ਕਿਉਂਕਿ ਬਾਜ਼ਾਰ ਏਰੀਆ ਆ, ਬਾਜ਼ਾਰ ਦੇ ਵਿੱਚ ਰਸ਼ ਥੋੜ੍ਹਾ ਬਹੁਤਾ ਹੁੰਦਾ ਹੀ ਆ। ਆਹ ਆਦਮਪੁਰ ਆ ਕੇ ਦੇਖਿਆ ਜੀ ਮੈਂ ਇੱਕ, ਤੇ ਤੇਰਾਂ ਅਗਸਤ ਦਿਨ ਮੰਗਲਵਾਰ ਨੂੰ ਮਾਤਾ ਰਾਣੀ ਦਾ ਜਾਗਰਣ ਆ, ਬੱਤੀਵਾਂ ਜਾਗਰਣ, ਤੀਹਵਾਂ ਸਾਲਾਨਾ ਲੰਗਰ ਗਿਆਰਾਂ, ਬਾਰਾਂ, ਤੇਰਾਂ ਅਗਸਤ ਤੱਕ ਹੈ ਜੀ ਦੋ ਹਜ਼ਾਰ ਚੌਵੀ। ਤਿੰਨ ਦਿਨ ਲੰਗਰ ਚੱਲਣਾ ਜੀ ਮਾਤਾ ਰਾਣੀ ਦਾ, ਜੋਤੀ ਜਾਗਰਣ ਕਲੱਬ ਦਾ ਜੀ।
ਮੈਨੂੰ ਇੱਕ ਹੋਰ ਲੰਗਰ ਦਾ ਬੋਰਡ ਦਿਖਿਆ ਸੀ ਜੀ ਤੇ ਆਪਾਂ ਉੱਤਰ ਕੇ ਮੋਟਰਸਾਈਕਲ ਤੋਂ ਤੇ ਦੇਖਣ ਆ ਗਏ ਸੀਗੇ ਮਾਂ ਚਮੁੰਡਾ ਦੇਵੀ ਪੈਦਲ ਯਾਤਰਾ ਕਲੱਬ, ਬਾਰ੍ਹਵਾਂ ਵਿਸ਼ਾਲ ਲੰਗਰ, ਮਿਤੀ ਚਾਰ ਪੰਜ ਛੇ ਸੱਤ, ਨਹੀਂ ਸੌਰੀ ਪੰਜ ਛੇ ਸੱਤ ਅਗਸਤ ਦੋ ਹਜ਼ਾਰ ਚੌਵੀ, ਨੇੜੇ ਸ਼ਹਿਰ ਨਿਰਮਲ ਕੁਟੀਆ, ਮੇਨ ਰੋਡ, ਆਦਮਪੁਰ। ਜੀ ਆਪਣਾ ਹੁਸ਼ਿਆਰਪੁਰ ਵਾਲਾ ਚੌਂਕ ਤੇ ਇੱਥੋਂ ਸਾਹਮਣੇ ਜਾਣਾ ਆਪਾਂ ਚਿੰਤਪੁਰਨੀ ਮਾਤਾ ਦੇ ਤੇ ਇੱਧਰ ਨੂੰ ਜਾਣਾ ਜੀ ਆਪਾਂ ਪੀਰ ਨਿਗਾਹ, ਇੱਧਰ ਨੂੰ ਬਾਬਾ ਪੀਰ ਨਿਗਾਹੇ ਤੇ ਜਾ ਹੋਣਾ ਜੀ। ਇਹ ਸਾਹਮਣੇ ਰੋਡ ਜਾਂਦਾ ਜੀ ਤੇ ਇੱਧਰ ਨੂੰ ਮਾਤਾ ਚਿੰਤਪੁਰਨੀ ਜਾਂਦੇ। ਆਪਾਂ ਹੁਣ ਜਾਵਾਂਗੇ ਮਾਤਾ ਚਿੰਤਪੁਰਨੀ। ਤਾਂ ਸਾਹਮਣੇ ਆਪਾਂ ਮਹਾਰਾਣਾ ਪ੍ਰਤਾਪ ਚੌਂਕ, ਮਹਾਰਾਣਾ ਪ੍ਰਤਾਪ ਚੌਂਕ ਤੋਂ ਆਪਾਂ ਇੱਧਰ ਨੂੰ ਖੱਬੇ ਸਾਈਡ ਹੋ ਜਾਣਾ ਵਾ। ਜਾਂਦੇ ਭਾਜੀ ਇੱਧਰ ਸਿੱਧੇ ਮਹਾਰਾਣਾ ਪ੍ਰਤਾਪ ਚੌਂਕ ਤੋਂ ਖੱਬੇ ਸਾਈਡ ਹੋ ਕੇ ਸਿੱਧੇ ਹੀ ਆਪਾਂ ਜਾ ਕੇ ਉਧਰੋਂ ਦੋ ਮੋੜ ਆਣੇ ਆ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਣਾ। ਆ ਆ ਗਿਆ ਜੀ ਆਪਣਾ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਚੌਂਕ ਤੇ ਇੱਥੋਂ ਆਪਾਂ ਸਿੱਧੇ ਉੱਧਰ ਨੂੰ ਚਿੰਤਪੁਰਨੀ ਵੱਲ ਨੂੰ ਇਹ ਰੋਡ ਬਾਜ਼ਾਰ ਵਿੱਚ ਜਾਂਦਾ ਜੀ ਤੇ ਆਹ ਜਿਹੜਾ ਖੱਬੇ ਪਾਸੇ ਜਾਂਦਾ ਵਾ ਰਾਹ ਤੇ ਬਾਹਰ ਬਾਹਰ ਦੀ ਜਾਂਦੇ ਜੀ। ਇੱਧਰ ਦੀ ਕੋਈ ਰਸ਼ ਨਹੀਂ ਟੱਕਰਦਾ ਆਪਾਂ ਨੂੰ, ਕੋਈ ਬਾਜ਼ਾਰ ਨਹੀਂ ਗਾ। ਜੋ ਚੌਂਕ ਆਪਾਂ ਤੁਹਾਨੂੰ ਰਾਹ 'ਚ ਦਿਖਾਇਆ ਸੀਗਾ ਤੇ ਉਹ ਚੌਂਕ ਇੱਥੇ ਆ ਕੇ ਰਲਦਾ ਵਾ। ਇਹ ਇੱਧਰੋਂ ਆਪਾਂ ਬਾਹਰ ਬਾਹਰ ਦੀ ਇੱਧਰਲੀ ਸਾਈਡ ਥਾਣੀ ਆਏ ਸੀਗੇ। ਆ ਆਪਣਾ ਮੋਨੂ ਭਰਾ ਬਾਈਕ ਅੱਜ ਮੋਨੂ ਭਰਾ ਹੀ ਚਲਾਉਂਦਾ ਪਿਆ ਸੀ। ਮੋਨੂ ਭਰਾ ਹੈਲਮਟ ਲਾ ਮਾੜਾ ਜਿਹਾ, ਕਿੱਦਾਂ ਥੱਕਿਆ ਤਾਂ ਨਹੀਂ ਹੈ? ਸੈੱਟ ਆ, ਚੱਲ ਓਕੇ ਚਾਹੀਦੀ। ਆਹ ਚੌਂਕ ਇੱਧਰੋਂ ਆਉਂਦਾ ਜੀ, ਜਿਹੜਾ ਤੁਹਾਨੂੰ ਪਤਾ ਸੀ ਨਾ ਬਾਜ਼ਾਰ ਵਿੱਚ ਦੀ ਚੌਂਕ ਆਉਂਦਾ, ਉਹ ਸਾਰਾ ਆਉਂਦਾ ਜੀ। ਆਹ ਦੇਖੋ ਸਾਹਮਣੇ ਇੱਧਰ ਨੂੰ ਆਉਂਦਾ ਪਿਆ ਤੇ ਸਾਹਮਣੇ ਐ ਨੂੰ ਨਿਕਲ ਜਾਣਾ ਵਾ। ਸਾਹਮਣੇ ਉੱਧਰ ਦਰਬਾਰ ਵੱਲ ਜਾਣਾ ਤੇ ਪਹਿਲੀ ਚੜ੍ਹਾਈ ਤੇ ਮੰਦਿਰ ਆਣਾ ਜੀ ਬਾਬਾ ਜੀ ਦਾ। ਪਹਿਲਾਂ ਉੱਥੇ ਨਤਮਸਤਕ ਹੋਣਾ ਤੇ ਬਾਅਦ ਵਿੱਚ ਜਾ ਕੇ ਅੱਗੇ ਜਾਵਾਂਗੇ ਜੀ। ਤੇ ਆਪਾਂ ਇੱਧਰ ਦੀ ਆਏ ਸੀਗੇ ਆਹ ਰਾਹ ਥਾਣੀ ਤੇ ਚੌਹਾਲ ਡੈਮ ਕੋਲ ਮਾਤਾ ਰਾਣੀ ਦਾ ਮੰਦਿਰ ਆਉਂਦਾ ਜੀ। ਬਹੁਤ ਹੀ ਸੋਹਣਾ ਮੰਦਿਰ ਆ ਤੇ ਕਈ ਵਾਰੀ ਵਿਜ਼ਿਟ ਕਰੋ ਤੁਸੀਂ ਵੀ ਇਹਦੇ 'ਚ, ਬਹੁਤ ਹੀ ਸੋਹਣਾ ਮੰਦਿਰ ਆ। ਰੁਕੇ ਸੀ ਜੀ ਤੇ ਇੱਥੇ ਆਪਣੇ ਪੋਸਟਰ ਲੱਗਾ ਦੇਖੇ ਸੀ ਇੱਕ ਮੈਂ, ਸ਼੍ਰੀ ਮਾਤਾ ਬਗਲਾਮੁਖੀ ਧਾਮ ਸ਼ਿਵ ਮੰਦਿਰ ਚੌਹਾਲ ਡੈਮ ਹੁਸ਼ਿਆਰਪੁਰ, ਕਿਰਪਿਆ ਦਰਸ਼ਨ ਕਰਕੇ ਪੁੰਨਿਆ ਮੈਂ ਬਾਗੀ ਬਣੇ। ਤੋ ਇਹ ਇਹ ਜਿਹੜਾ ਆਪਣਾ ਮਾਤਾ ਰਾਣੀ ਦਾ ਮੰਦਿਰ ਆ ਜੀ ਤੇ ਇੱਥੇ ਜਾਗਰਣ ਹੈ ਭਾਜੀ, ਇੱਥੇ ਜਾਗਰਣ ਜਾਗਰਣ ਜਾਂ ਇੱਥੇ ਜਾਗਰਣ ਹੈ ਜੀ ਚਾਰ ਤਰੀਕ ਨੂੰ, ਦਿਨ ਐਤਵਾਰ ਨੂੰ ਹੈ ਜੀ ਜਾਗਰਣ। ਬਹੁਤ ਹੀ ਵਧੀਆ ਜਾਗਰਣ ਹੈ। ਇੱਥੇ ਸੈਟਅਪ ਲੱਗ ਰਿਹਾ ਜੀ ਆ ਭਵਨ ਦਾ ਸਾਰਾ ਸਮਾਨ ਤੇ ਅੰਦਰ ਉਹ ਸਾਹਮਣੇ ਮੰਦਿਰ ਆ ਜੀ ਆਪਣਾ। ਤੇ ਬਾਕੀ ਇਹ ਬਾਰਾਂ ਤਰੀਕ ਤੱਕ, ਇਹ ਚਾਰ ਤੋਂ ਲੈ ਕੇ ਬਾਰਾਂ ਤਰੀਕ ਤੱਕ ਚੱਲਣਾ ਜੀ ਇੱਥੇ। ਤੇ ਬਹੁਤ ਹੀ ਸੋਹਣਾ ਮੰਦਿਰ ਆ ਜੀ ਤੇ ਤੁਸੀਂ ਕਰੋ ਵਿਜ਼ਿਟ, ਇੱਥੇ ਆਓ ਤੇ ਬਹੁਤ ਹੀ ਸੋਹਣਾ ਵਾ ਤੇ ਆ ਕੇ ਆਪਣੇ ਮਾਤਾ ਰਾਣੀ ਦੇ ਦਰਸ਼ਨ ਕਰੋ। ਇਹ ਫਾਜ਼ਿਲਕਾ ਵਾਲੇ ਫਾਜ਼ਿਲਕਾ ਵਾਲੇ ਲਾਉਂਦੇ ਭਾਜੀ, ਫਾਜ਼ਿਲਕਾ ਵਾਲੇ ਲਾਉਂਦੇ ਆ ਜੀ ਇੱਥੇ ਤੇ ਹਰੇਕ ਸਾਲ ਇੱਥੇ ਲਗਾਉਂਦੇ ਆ ਜੀ। ਭਾਜੀ ਹੁਣੀ ਫਾਜ਼ਿਲਕਾ ਤੋਂ ਆਉਂਦੇ ਆ ਤੇ ਆ ਭਾਜੀ ਹੁਣੀ ਸੈਟਅਪ ਲਗਾਉਂਦੇ ਸੀਗੇ ਤੇ ਮੈਂ ਦੇਖ ਕੇ ਭਾਜੀ ਹੁਣਾਂ ਰੁਕ ਗਿਆ। ਤੇ ਬਹੁਤ ਹੀ ਸੋਹਣਾ ਭਵਨ ਸਜਾਉਂਦੇ ਪਏ ਆ। ਤੇ ਚੌਹਾਲ ਡੈਮ ਤੇ ਪਹੁੰਚੇ ਸੀਗੇ। ਚੌਹਾਲ ਡੈਮ ਤੇ ਪਹੁੰਚ ਕੇ ਬਾਬਾ ਜੀ ਦਰਗਾਹ ਆਉਂਦੀ, ਪਹਿਲੋਂ ਪਹਿਲੀ ਚੜ੍ਹਾਈ ਤੇ ਆਉਂਦੀ ਹੈ ਜੀ, ਪਹਿਲੀ ਚੜ੍ਹਾਈ ਤੇ ਦਰਗਾਹ ਆਉਂਦੀ ਬਾਬਾ ਜੀ ਦੀ ਦਰਗਾਹ ਹਜ਼ਰਤ ਬਾਬਾ ਸ਼ਾਹ ਸੁਹਾਲ ਜੀ। ਤੇ ਬਹੁਤ ਹੀ ਪੁਰਾਣੀ ਦਰਗਾਹ ਜੀ ਬਾਬਾ ਜੀ ਦੀ। ਜਿੰਨੇ ਵੀ ਇੱਥੇ ਆਉਂਦੇ ਆ, ਜਿੰਨੇ ਵੀ ਯਾਤਰੀ ਆਉਂਦੇ ਆ, ਪਹਿਲਾਂ ਇੱਥੇ ਬਾਬਾ ਜੀ ਦੇ ਨਤਮਸਤਕ ਹੁੰਦੇ ਆ, ਇਸ ਤੋਂ ਅੱਗੇ ਹੀ ਯਾਤਰਾ ਸ਼ੁਰੂ ਕਰਦੇ ਆ ਜੀ। ਤੇ ਮੈਂ ਦੇਖਦਾ ਤੁਹਾਨੂੰ ਅੰਦਰੋਂ ਵੀ ਸ਼ਾਇਦ ਸ਼ੂਟ ਕਰਕੇ ਦਿਖਾਵਾਂ। ਦਰਗਾਹ ਅੰਦਰੋਂ ਬਹੁਤ ਸੋਹਣੀ ਬਣੀ ਆ ਜੀ। ਤੁਸੀਂ ਜਦੋਂ ਵੀ ਆਓ ਇੱਕ ਵਾਰੀ ਜ਼ਰੂਰ ਅੰਦਰੋਂ ਦਰਸ਼ਨ ਕਰਕੇ ਜਾਇਓ ਇਸ ਦਰਗਾਹ ਦੇ।
ਦਰਗਾਹ ਬਾਬਾ ਖੁਸ਼ਹਾਲ ਸ਼ਾਹ ਜੀ,
ਠੀਕ ਹੈ, ਠੀਕ ਹੈ।
ਜ਼ਰੂਰ ਇੱਕ ਵਾਰ ਦਰਸ਼ਨ ਕਰਕੇ ਜਾਇਓ ਜੀ ਇੱਥੇ। ਤੋਂ ਥੋੜਾ ਜਿਹਾ ਉੱਪਰ ਆ ਗਏ ਜੀ ਤੇ ਮ- ਜੈ ਮਾਤਾ ਦੀ ਸ਼੍ਰੀ ਮਾਤਾ ਬਾਲਾ ਜੀ ਨੌਜਵਾਨ ਸਭਾ ਜਲੰਧਰ ਵੱਲੋਂ ਲਵਾਇਆ ਜਾ ਰਿਹਾ ਜੀ ਸੋਲ੍ਹਵਾਂ ਵਾਰਸ਼ਿਕ ਲੰਗਰ ਆ ਅੱਠ ਨੌ ਦਸ ਅਗਸਤ ਦੋ ਹਜ਼ਾਰ ਚੌਵੀ। ਤੇ ਬਹੁਤ ਹੀ ਮਾਤਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਖੁਸ਼ਹਾਲੀਆਂ ਦੇ ਵਿੱਚ ਜਿਹੜੇ ਇੰਨੇ ਲੰਗਰ ਲਗਾਉਂਦੇ ਪਏ ਆ। ਤੇ ਇਹ ਇੱਥੇ ਆ ਲਾਂ ਵਾਲੀ ਢਾਬੇ ਤੇ ਹੀ ਆ ਜੀ ਲੰਗਰ ਲੱਗਾ ਤੇ ਅੱਠ ਤਰੀਕ ਤੋਂ ਸ਼ੁਰੂ ਆ ਜੀ ਇਹ ਲੰਗਰ। ਇੱਥੇ ਰਾਤ ਸਵੇ ਰੁਕੇ ਸੀ ਜੀ ਅਸੀਂ ਇੱਥੇ। ਮਾਤਾ ਰਾਣੀ ਜੀ ਦੇ महामाई जी की कृपा से इधर स्थान पर दो तीन चार पाँच अगस्त को लंगर लगाया जा रहा है और ये अठारहवां विशाल भंडारा आठ नौ दस ये गांव मुस्तानपुर के वासियों के द्वारा लगाया जा रहा है इधर। ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਦੋ ਲੰਗਰ ਤੇ ਇਹ ਆਪਾਂ ਤੁਹਾਨੂੰ ਪਿੱਛੇ ਵੀ ਦਿਖਾ ਕੇ ਆਏ ਆ ਤੇ ਐਤਕੀ ਮਾਤਾ ਰਾਣੀ ਦੇ ਲੰਗਰ ਬਹੁਤ ਹੀ ਜ਼ਿਆਦਾ ਲੱਗੇ ਹੋਏ। ਹਾਂਜੀ ਭਾਜੀ, ਤੁਸੀਂ ਕਿਸ ਤੋਂ ਆਏ ਜੀ? कहाँ से आए आप?
मैं लुधियाना से आए।
लुधियाना से आए हो आप। कहाँ से, अभी कहाँ से आए हो?
अभी गए थे चिंतपूर्णी माता मंदिर, उसके बाद ज्वाला जी।
अ, माता चिंतपूर्णी फिर ज्वाला जी। कैसे दर्शन हुए आपके?
बढ़िया।
बढ़िया हुए हैं। चलो जय माता दी भैया।
जय माता
जय माता दी, जय माता दी।
सुनाइए।
बा बढ़िया भैया, बढ़िया। हम भी माता चिंतपूर्णी जा रहे हैं ਜੀ। ਰਾਹ 'ਚ ਤੇ ਮਾਤਾ ਰਾਣੀ ਦੇ ਲੰਗਰਾਂ ਦੇ ਪੋਸਟਰ ਬਹੁਤ ਲੱਗੇ ਹੋਏ ਸੀ, ਉਹ ਦਿਖਾਉਣ ਦਾ ਕਰਕੇ ਤੁਹਾਨੂੰ ਰੁਕੇ ਸੀਗੇ ਤੇ ਮੈਂ ਕਿਹਾ ਜਿੰਨੀ ਵੀ ਇਨਫੋਰਮੇਸ਼ਨ ਹੋ ਸਕੇ ਉਨੀ ਜ਼ਿਆਦਾ ਵਧੀਆ। ਅਸ਼ਟਮੀ ਮੇਲਾ ਮਾਤਾ ਚਿੰਤਪੂਰਨੀ ਵਾਰਸ਼ਿਕ ਭੰਡਾਰਾ ਚੌਦਵਾਂ जलंधर वालों की ओर से पाँच अगस्त से तेरह अगस्त दो हज़ार चौबीस ਇਹ ਭੰਡਾਰਾ ਮਾਤਾ ਦੇ ਲਗਾਇਆ ਜਾ ਰਿਹਾ ਜੀ। ਬਹੁਤ ਹੀ ਕਰਮਾਂ ਵਾਲੇ ਆ ਜਿਹੜੇ ਮਾਂ ਦੇ ਚਰਨਾਂ 'ਚ ਲੰਗਰ ਲਾਉਂਦੇ ਆ ਕੇ ਤੇ ਇੱਦਾਂ ਹੀ ਮਾਤਾ ਰਾਣੀ ਇਹਨਾਂ ਨੂੰ ਭੇਜਦੇ ਰਵੇ, ਲੰਗਰ ਲਗਾਉਂਦੇ ਰਹਿਣ। ਰਸਤੇ ਵਿੱਚ ਜਾਂਦੇ ਮਾਤਾ ਚਿੰਤਪੂਰਨੀ ਜੀ ਦੇ ਤੇ ਇੱਕ ਦਰਗਾਹ ਆਂਦੀ ਆ ਜੀ, ਹਜ਼ਰਤ ਬਾਬਾ ਸ਼ਾਹ ਨੂਰ ਜਮਾਲ।
ਤੇ ਉੱਨੀ ਸੌ ਸਤਾਨਵੇਂ ਦੀ ਦਰਗਾਹ ਆ ਜੀ। ਤੇ ਐਂ ਇੱਕ ਵਾਰੀ ਗਿਆ ਮੈਂ ਆਪਣੇ ਘਰਦਿਆਂ ਨਾਲ ਗਿਆ ਵਾਂ, ਛੋਟਾ ਹੁੰਦਾ ਇੱਥੇ ਗਿਆ ਸੀਗਾ, ਮੰਮਾ ਹੁਣਾਂ ਨਾਲ ਆਇਆ ਸੀ। ਤੇ ਬਟ ਫੇਰ ਵੀ ਕਾਫੀ ਟਾਈਮ ਹੋ ਗਿਆ, ਪਰ ਫੇਰ ਵੀ ਜਦੋਂ ਮੌਕਾ ਮਿਲੂਗਾ ਇੱਧਰ ਜਾਵਾਂਗੇ ਇਸ ਦਰਗਾਹ 'ਤੇ। ਤੇ ਸਾਲਾਨਾ ਜੋੜ ਮੇਲਾ ਅਠਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਆ ਜੀ। ਤੇ ਆਪਣਾ ਵਿਸ਼ਾਲ ਮਾਤਾ ਜੀ ਦਾ ਲੰਗਰ ਹੈ ਜਿੱਦਣ ਲੰਘਣਾ, ਨੌਵਾਂ ਵਿਸ਼ਾਲ ਭੰਡਾਰਾ ਵਾ ਜੀ। ਮਿਤੀ ਪੰਜ ਛੇ ਸੱਤ ਅੱਠ ਅਗਸਤ, ਦਿਨ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਮਾਤਾ ਚਿੰਤਪੂਰਨੀ ਰੋਡ, ਹਜ਼ਰਤ ਬਾਬਾ ਸ਼ਾਹ ਨੂਰ ਜਮਾਲ ਜੀ ਦੇ ਗੇਟ ਨੇੜੇ ਚੌਹਾਲ ਡੈਮ ਤੇ ਲਗਾਇਆ ਜਾ ਰਿਹਾ ਜੀ। ਮਾਤਾ ਆਸ਼ਾ ਦੇਵੀ ਜੀ ਦੇ ਮੰਦਿਰ ਤੇ ਆਪਾਂ ਦਰਸ਼ਨ ਕਰਕੇ ਆ ਗਏ ਸੀਗੇ ਤੇ ਹੁਣ ਮਾਤਾ ਚਿੰਤਪੂਰਨੀ ਚੱਲੇ ਸੀਗੇ ਤੇ ਰਾਹ 'ਚ ਇੱਕ ਲੰਗਰ ਲੱਗਾ ਸੀਗਾ ਤੇ ਅਸੀਂ ਅੱਜ ਆਉਣਾ, ਚਲੋ ਲੰਗਰ ਛਕੀਏ। ਮਾਂ ਜਵਾਲਾ ਜੀ ਲੰਗਰ ਕਮੇਟੀ ਗਿਆਰ੍ਹਵਾਂ ਵਿਸ਼ਾਲ ਭੰਡਾਰਾ, ਇਹ ਰਾਹ 'ਚ ਲੰਗਰ ਲੱਗਾ ਜੀ ਤੇ ਇੱਥੇ ਹੁਣ ਲੰਗਰ ਛਕ ਕੇ ਜਾਵਾਂਗੇ ਆਪਾਂ।
ਮਿੱਠੇ ਬੋਲ ਮਾਏ ਗੁੱਸਾ ਜਾਣਦੇ, ਚੁੰਨੀ ਗੋਟੇ ਵਾਲੀ ਭਗਤਾਂ ਦੇ ਸਿਰੀ ਤਾਣ ਦੇ।
ਰਾਹ 'ਚ ਲੰਗਰ ਲੱਗਾ ਸੀਗਾ ਜੀ ਤੇ ਮਾਤਾ ਰਾਣੀ ਜੀ ਦਾ ਲੰਗਰ ਛਕਦੇ ਪਏ ਸੀਗੇ, ਉਹ ਸਾਹਮਣੇ ਲੰਗਰ ਜੀ ਤੇ ਇੱਧਰ ਅਸੀਂ ਵੀ ਲੈ ਕੇ ਆਏ ਸੀਗੇ। ਤੇ ਆਪਣੇ ਇਹ ਮਾਤਾ ਆਸ਼ਾ ਦੇਵੀ ਜੀ ਦੇ ਉਹ ਰਸਤੇ ਦੇ ਕੋਲ ਹੀ ਆ ਜੀ ਮਾਤਾ ਰਾਣੀ ਦਾ ਲੰਗਰ। ਤੇ ਜਿੱਥੋਂ ਆਪਾਂ ਮਾਤਾ ਆਸ਼ਾ ਦੇਵੀ ਜੀ ਦੇ ਮੰਦਿਰ ਤੋਂ ਆਏ ਆ ਜੀ, ਉਹ ਸਾਹਮਣੇ ਪਹਾੜੀਆਂ ਦੇ ਵਿੱਚ ਮੰਦਿਰ ਆ, ਤੁਹਾਨੂੰ ਦਿਖਾਉਣਾ, ਬਹੁਤ ਹੀ ਡੂੰਘੀ ਥਾਂ ਤੇ ਆ। ਤੇ ਆਹ ਮੰਦਿਰ ਆ ਜੀ ਮਾਤਾ ਆਸ਼ਾ ਦੇਵੀ ਜੀ ਦਾ। ਉੱਧਰੋਂ ਆਏ ਸੀਗੇ ਤੇ ਉਹਦਾ ਬਲੌਗ ਆਪਾਂ ਸੈਪਰੇਟ ਕਰ ਦਿੱਤਾ ਸੀ, ਵੱਖਰਾ ਕਰ ਦਿੱਤਾ ਸੀਗਾ, ਤੇ ਇਸ ਕਰਕੇ ਫਿਰ ਬਲੌਗ ਲੰਬਾ ਬਹੁਤ ਹੋ ਜਾਣਾ ਸੀ। ਉੱਥੋਂ ਆਏ ਸੀ ਤੇ ਹੁਣ ਆਪਾਂ ਜਾ ਰਹੇ ਹਾਂ ਮਾਤਾ ਚਿੰਤਪੂਰਨੀ ਜੀ ਨੂੰ। ਜੈ ਮਾਂ ਚਿੰਤਪੂਰਨੀ। ਤੀਸਰਾ ਲੰਗਰ ਭੰਡਾਰਾ ਨੌ ਅਗਸਤ ਤੋਂ ਚੌਦਾਂ ਅਗਸਤ ਤੱਕ ਵੱਲੋਂ ਰਾਜਪੂਤ ਸੇਵਾ ਦਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਇਹ ਜੀ ਮਾਤਾ ਰਾਣੀ ਦੇ ਇੱਧਰ ਨਗਰ ਚ ਲਾਇਆ ਜਾ ਰਿਹਾ ਹੈ। ਤੇ ਮਾਤਾ ਚਿੰਤਪੂਰਨੀ ਇੱਥੋਂ ਉਨੱਤੀ ਕਿਲੋਮੀਟਰ ਹੈ ਜੀ। ਤੇ ਇੱਕ ਰਾਹ ਇੱਧਰ ਥੱਲੇ ਨੂੰ ਜਾਂਦਾ ਵਾ, ਰਾਈਟ ਸਾਈਡ, ਇੱਕ ਲੈਫਟ ਸਾਈਡ ਨੂੰ ਜਾਂਦਾ। ਆਪਾਂ ਲੈਫਟ ਸਾਈਡ ਵਾਲੀ ਜਾਣਾ ਵਾ। ਇਹ ਰਾਹ ਸੇਫ ਬਹੁਤ ਜ਼ਿਆਦਾ ਵਾ ਕਿਉਂਕਿ ਇੱਧਰ ਦੀ ਟ੍ਰੈਫਿਕ ਬਹੁਤ ਘੱਟ ਹੁੰਦਾ ਆ ਤੇ ਟ੍ਰੈਫਿਕ ਘੱਟ ਹੋਣ ਦਾ ਕਰਕੇ ਰਾਹ ਵੀ ਬਹੁਤ ਜ਼ਿਆਦਾ ਪੱਧਰਾ ਵਾ। ਉੱਧਰ ਦੀ ਟ੍ਰੈਫਿਕ ਵੀ ਜ਼ਿਆਦਾ ਹੁੰਦਾ, ਰਾਹ ਵੀ ਥੋੜ੍ਹਾ ਬਹੁਤ ਟੁੱਟਾ ਹੋ ਸਕਦਾ, ਪਰ ਇੱਧਰ ਦੀ ਤਾਂ ਮੈਨੂੰ ਲੱਗਦਾ ਨਹੀਂ ਕੋਈ ਰਾਹ ਟੁੱਟਾ ਹੋਊਗਾ, ਕਿਉਂਕਿ ਇੱਧਰ ਦੀ ਮੈਂ ਬਹੁਤ ਵਾਰੀ ਆਇਆ ਵਾਂ। ਇੱਧਰ ਦੀ ਰਾਹ ਬਹੁਤ ਜ਼ਿਆਦਾ ਸਾਫ਼ ਆ, ਇਹ ਇੱਧਰ ਦੀ ਆਉਂਦੇ ਰਹੀਦਾ ਅਸੀਂ।
ਇਸ ਲਈ ਸਾਨੂੰ ਪਤਾ ਹੈ ਕਿ ਇਹ ਰਾਹ ਬਹੁਤ ਹੀ ਸਾਫ਼ ਵਾ ਤੇ ਬਹੁਤ ਹੀ ਜ਼ਿਆਦਾ ਸੁਰੱਖਿਆ, ਕਿਉਂਕਿ ਇੱਧਰ ਟ੍ਰੈਫਿਕ ਦੀ ਇੰਨਾ ਹੈ ਨਹੀਂਗਾ, ਟ੍ਰੈਫਿਕ ਬਹੁਤ ਜ਼ਿਆਦਾ ਘੱਟ ਕਿਤੇ ਨਾ ਕਿਤੇ ਤੁਹਾਨੂੰ ਦੇਖ ਹੀ ਸਕਦੇ ਆ ਤੁਸੀਂ ਰੋਡ 'ਤੇ, ਤੁਹਾਨੂੰ ਕਿਤੇ ਨਹੀਂ ਟ੍ਰੈਫਿਕ ਦਿਸਦਾ ਪਿਆ, ਬਸ ਦੋ ਚਾਰ ਮੋਟਰਸਾਈਕਲ ਲੈਣ ਆਉਂਦੇ। ਪਰ ਇਹ ਰਾਹ ਜਿਹੜਾ ਖਤਮ ਹੁੰਦਾ ਨਾ ਜਾ ਕੇ ਆਪਣੇ ਸ਼ਿਵ ਮਹਾਰਾਜ ਜੀ ਸ਼ਿਵਬਾੜੀ ਕੋਲ ਨਿਕਲਦਾ ਆ ਜਾ ਕੇ, ਤੇ ਜਿਹੜੀ ਆਪਣੀ ਗਗਰੇਟ ਵਾਲੀ ਸ਼ਿਵਬਾੜੀ ਨਹੀਂ ਆਉਂਦੀ, ਉੱਥੇ ਨਿਕਲਦਾ ਜਾ ਕੇ ਆਪਣੀ ਸ਼ਿਵਬਾੜੀ ਕੋਲ ਨਿਕਲੂਗਾ। ਤੇ ਰਾਹ ਬਹੁਤ ਹੀ ਵਧੀਆ ਜੀ, ਜ਼ਿਆਦਾਤਰ ਰਾਈਡਰ ਜਾਂ ਕੋਈ ਵੀ ਇੱਧਰ ਦੀ ਆਉਂਦੇ ਆ। ਜਾਣਾ ਬਾਈ ਮਾਤਾ ਚਿੰਤਪੂਰਨੀ ਜੀ ਇੱਥੋਂ ਹੈਗਾ ਅਠਾਰਾਂ ਕਿਲੋਮੀਟਰ, ਤੇ ਆਪਾਂ ਇੱਧਰੋਂ ਸਿੱਧੇ ਜਾ ਕੇ ਤੇ ਅੱਗੇ ਸ਼ਿਵਬਾੜੀ ਆਉਣੀ ਆ। ਮੈਂ ਤੁਹਾਨੂੰ ਅਗਲਾ ਵੀ ਦਿਖਾਉਂਦਾ ਵਾਂ। ਸ਼ਿਵਬਾੜੀ ਤੋਂ ਆਪਾਂ ਲੈਫਟ ਸਾਈਡ ਹੋ ਜਾਣਾ, ਮਤਲਬ ਖੱਬੀ ਸਾਈਡ ਹੋ ਜਾਣਾ, ਉੱਥੋਂ ਸਿੱਧੇ ਮਾਤਾ ਚਿੰਤਪੂਰਨੀ ਦਰਬਾਰ ਨੂੰ ਰਾਹ ਜਾਂਦਾ ਜੀ। ਇਹ ਤਾਂ ਕਾਫੀ ਸ਼ਾਰਟਕਟ ਰਾਹ ਆ, ਬਟ ਉੱਧਰ ਦੀ ਟ੍ਰੈਫਿਕ ਬਹੁਤ ਹੁੰਦਾ, ਇੱਧਰ ਦੀ ਤੁਸੀਂ ਦੇਖ ਹੀ ਲਿਆ ਵੀ ਇਹਦੇ ਵਿੱਚ ਕੋਈ ਟ੍ਰੈਫਿਕ ਨਹੀਂ, ਕੋਈ ਰੁਕਾਵਟ ਨਹੀਂ, ਇਸ ਲਈ ਮੈਂ ਇੱਧਰ ਦੀ ਜ਼ਿਆਦਾਤਰ ਸੁਜੈਸਟ ਕਰਦਾ ਹਾਂ। ਪਰ ਫਿਰ ਵੀ ਕੋਈ ਨਹੀਂ, ਜੇ ਉੱਧਰ ਦੀ ਵੀ ਕਿਸੇ ਨੇ ਆਉਣਾ ਉੱਧਰ ਦੀ ਵੀ ਆ ਸਕਦਾ ਵਾ। ਅੱਜ ਜਿੱਦਾਂ ਤੁਹਾਨੂੰ ਮੈਂ ਅੱਗੇ ਦੱਸਿਆ ਸੀਗਾ, ਇਹ ਰਸਤਾ ਜੀ ਸ਼ਿਵਬਾੜੀ ਦੇ ਕੋਲ ਨਿਕਲਣਾ, ਗਗਰੇਟ ਵਾਲੀ ਸ਼ਿਵਬਾੜੀ। ਤੇ ਆ ਇੱਥੇ ਆ ਗਿਆ ਜੀ, ਜਿੱਥੇ ਅੱਗੇ ਆਪਾਂ ਆਉਣਾ ਸੀ। ਜੇ ਉਹ ਰਾਹ ਆਉਂਦੇ ਤਾਂ ਇੱਧਰੋਂ ਆਉਣਾ ਸੀਗਾ ਇਸ ਰਸਤੇ ਤੇ। ਹੁਣ ਆਪਾਂ ਨਿਕਲੇ ਸ਼ਿਵਬਾੜੀ ਤੇ, ਆਪਾਂ ਇੱਥੋਂ ਲੈਫਟ ਹੋ ਗਏ ਆ, ਖੱਬੇ ਹੋ ਕੇ ਤੇ ਮੂਹਰੇ ਆ ਸ਼ਿਵਬਾੜੀ ਦਾ ਗੇਟ ਆ ਗਿਆ ਜੀ। ਇਹ ਆ ਜੀ ਸ਼ਿਵਬਾੜੀ ਦਾ ਗੇਟ, ਆ ਸ਼ਿਵਬਾੜੀ ਦਾ ਗੇਟ ਆ ਸਾਹਮਣੇ। ਸ਼ਿਵਬਾੜੀ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਜੀ ਸ਼ਿਵਬਾੜੀ। ਤੇ ਚਲੋ ਭਾਈ ਚੱਲਦੇ ਹਾਂ। ਇਹ ਮੁਬਾਰਕਪੁਰ ਸ਼ਹਿਰ ਆ ਜੀ। ਇੱਥੋਂ ਚਰਸਤਾ ਆ ਜਾਂਦਾ ਇੱਕ ਬਾਬਾ ਵਡਭਾਗ ਸਿੰਘ ਜੀ ਨੂੰ, ਇੱਕ ਪੀਰ ਨਿਗਾਹੇ ਨੂੰ, ਇੱਕ ਇੱਧਰ ਸਾਈਡ ਨੂੰ ਆਪਣੇ ਚੰਡੀਗੜ੍ਹ ਰੋਡ ਵੱਲ ਨੂੰ ਨਿਕਲ ਜਾਂਦਾ, ਤੇ ਉਹ ਸਾਹਮਣੇ ਨੂੰ ਰਾਹ ਜਾਂਦਾ ਮਾਤਾ ਚਿੰਤਪੂਰਨੀ ਜੀ ਨੂੰ, ਉਹ ਜਿੱਧਰੋਂ ਬੱਸ ਆਈ ਹੈ ਜੀ, ਇਹ ਚਿੰਤਪੂਰਨੀ ਜਾਂਦਾ। ਉਹ ਇੱਧਰ ਪਿੱਛੇ ਮੇਰੇ ਬੈਕ ਸਾਈਡ ਆ, ਇਹ ਬਾਬਾ ਬਾਲਕ ਨਾਥ ਜੀ ਜਾਂਦਾ ਪੀਰ ਨਿਗਾਹੇ ਵੱਲ। ਤੇ ਆਹ ਜਿਹੜਾ ਰਾਹ ਆ ਇਹ ਮਾਂ ਚਿੰਤਪੂਰਨੀ ਨੂੰ ਜਾਂਦਾ ਦਰਬਾਰ ਨੂੰ, ਤੇ ਅਸੀਂ ਇਸੇ ਰਾਹ ਹੀ ਚੱਲੇ ਹਾਂ।
ਲਈ ਮਾਤਾ ਜੀ ਦੇ ਦਰਬਾਰ ਕੋਲ ਪਹੁੰਚ ਗਏ ਤੇ ਇੱਥੋਂ ਮਾਤਾ ਜੀ ਦੇ ਦਰਬਾਰ ਦੀ ਦੂਰੀ ਹੈ ਜੀ ਤਿੰਨ ਕਿਲੋਮੀਟਰ। ਹੁਣ ਤਾਂ ਚਲੋ ਰਸ਼ ਨਹੀਂ ਗਾ ਵੀ ਸੌਖੇ ਜਾ ਹੋ ਜਾਂਦਾ, ਬਟ ਜਦੋਂ ਰਸ਼ ਹੋਣਾ ਕਦੇ ਮੇਲਾ ਸ਼ੁਰੂ ਹੋ ਜਾਣਾ ਮਾਤਾ ਜੀ ਦਾ, ਤੇ ਇੱਥੋਂ ਹੀ ਤੁਰ ਕੇ ਜਾਣਾ ਪੈਣਾ, ਇੰਨਾ ਕੁ ਜ਼ਿਆਦਾ ਰਸ਼ ਹੋਣਾ। ਅਸੀਂ ਇੱਥੋਂ ਪਰਚੀ ਲੈਣ ਲਈ ਰੁਕੇ ਸੀਗੇ ਤੇ ਮੈਂ ਅੰਦਰ ਗਿਆ ਤਾਂ ਦਫ਼ਤਰ ਸੀਗਾ ਬੰਦ, ਤੇ ਮੈਂ ਪੁੱਛਿਆ ਇੱਥੇ ਕਿਸੇ ਨੂੰ ਲੋਕਲ ਨੂੰ, ਤੇ ਉਹ ਕਹਿੰਦੇ ਦਫ਼ਤਰ ਤਾਂ ਬੰਦ ਵਾ, ਵੀ ਪਰਚੀ ਤਾਂ ਨਹੀਂ ਮਿਲਣੀ, ਪਰ ਇੱਦਾਂ ਦੀ ਕੋਈ ਦਿੱਕਤ ਨਹੀਂ ਗੀ, ਮੱਥਾ ਇੱਦਾਂ ਟੇਕ ਹੋ ਜਾਊਗਾ, ਦਰਸ਼ਨ ਤੁਹਾਨੂੰ ਇੱਦਾਂ ਹੋ ਜਾਣੇ ਆ, ਪਰਚੀ ਦੀ ਕੋਈ ਲੋੜ ਨਹੀਂ ਗੀ। ਤੇ ਪਹਿਲਾਂ ਤਾਂ ਮੈਨੂੰ ਟੈਨਸ਼ਨ ਪੈ ਗਈ ਜਦੋਂ ਦਫ਼ਤਰ ਬੰਦ ਸੀ, ਮੈਂ ਕਿਹਾ ਲਓ ਜੀ ਦਫ਼ਤਰ ਬੰਦ ਆ। ਪਰ ਫਿਰ ਮੈਂ ਪੁੱਛ ਕੇ ਥੋੜ੍ਹਾ ਜਿਹਾ ਦੇਖਿਆ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਦਰਸ਼ਨ ਤੁਹਾਨੂੰ ਹੋ ਜਾਣੇ ਆ, ਤੇ ਪਰਚੀ ਨਹੀਂ ਵੀ ਮਿਲੀ ਤਾਂ ਤਾਂ ਵੀ ਕੋਈ ਗੱਲ ਨਹੀਂ। ਆ ਹੁਣ ਜਾਂਦੇ ਪਏ ਜੀ ਮਾਤਾ ਜੀ ਦੇ ਦਰਬਾਰ ਨੂੰ। ਨਾਲੋਂ ਭੀੜ ਤਾਂ ਕਾਫੀ ਵੱਧ ਗਈ ਹੈ ਜੀ, ਰਸ਼ ਤਾਂ ਬਾਜ਼ਾਰ 'ਚ ਕਾਫੀ ਹੋ ਗਿਆ ਤੇ ਦੁਕਾਨਾਂ ਦੁਕਾਨਾਂ ਵੀ ਕਾਫੀ ਲੱਗ ਗਈਆਂ, ਮਾਰਕੀਟ ਵਗੈਰਾ ਕਾਫੀ ਹੋ ਗਈ ਆ। ਆਪਾਂ ਬਾਕੀ ਪਤਾ ਕਿੱਦਾਂ ਵੀ ਅਗਲੇ ਹਫਤੇ ਦੋ ਹਫਤੇ ਤਾਈਂ ਇੰਨਾ ਕੁ ਜ਼ਿਆਦਾ ਰਸ਼ ਪੈ ਜਾਣਾ ਕਿ ਮੱਥਾ ਟੇਕਣ ਲਈ ਵੀ ਬਹੁਤ ਲੰਬੀਆਂ ਲਾਈਨਾਂ, ਉਹ ਬੱਸ ਪਿੱਛੇ ਬੱਸ ਅੱਡਾ ਤੁਹਾਨੂੰ ਦਿਖਾਇਆ, ਉੱਥੇ ਤੇ ਲਾਈਨਾਂ ਲੱਗ ਜਾਂਦੀਆਂ। ਪਰ ਫਿਰ ਵੀ ਲੋਕੀ ਜਿਨ੍ਹਾਂ ਕੋਲ ਟਾਈਮ ਪਹਿਲੋਂ ਆ, ਅਗਲੇ ਪਹਿਲੋਂ ਆ ਕੇ ਦਰਸ਼ਨ ਕਰ ਜਾਂਦੇ ਮਾਤਾ ਰਾਣੀ ਦੇ। ਤੇ ਮੇਨ ਚੀਜ਼ ਤਾਂ ਦਰਸ਼ਨ ਕਰਨ ਵਾਲੀ ਆ ਜੀ, ਪਹਿਲੋਂ ਆ ਜਾਓ ਚਾਹੇ ਬਾਅਦ ਮੇ ਆ ਜਾਓ। ਤੇ ਆਪਾਂ ਹੁਣ ਮਾਤਾ ਜੀ ਦੇ ਦਰਬਾਰ ਕੋਲ ਪਹੁੰਚ ਗਏ ਹਾਂ ਜੀ, ਬਿਲਕੁਲ ਅੱਗੇ, ਤੇ ਉਹ ਸਾਹਮਣੇ ਮਾਤਾ ਜੀ ਦਾ ਦਰਬਾਰ ਦਿਖਦਾ ਹੋਣਾ ਤੁਹਾਨੂੰ। ਤੇ ਇੱਥੇ ਆਪਾਂ ਹੁਣ ਬਾਈਕ ਲਾਵਾਂਗੇ ਕਿਤੇ ਸਾਈਡ ਤੇ, ਜਾਂ ਫਿਰ ਅੰਦਰ ਲਗਾ ਲਾਂਗੇ ਬਾਈਕ, ਤੇ ਪ੍ਰਸ਼ਾਦ ਲੈ ਕੇ ਮੱਥਾ ਟੇਕਣ ਜ਼ਰੂਰ ਜਾਵਾਂਗੇ ਜੀ। ਇੱਥੇ ਆਪਾਂ ਮਾਤਾ ਜੀ ਦੇ ਦਰਬਾਰ ਕੋਲ ਹੀ ਮੋਟਰਸਾਈਕਲ ਲੈ ਆਏ ਸੀਗੇ ਤੇ ਅੱਗੇ ਇੱਥੇ ਸ਼ਾਪ ਤੇ ਆ ਕੇ ਮੋਟਰਸਾਈਕਲ ਲਾਤਾ ਸੀ, ਤੇ ਇੱਥੋਂ ਹੀ ਪ੍ਰਸ਼ਾਦ ਲੈ ਲਾਂਗੇ। ਪ੍ਰਸ਼ਾਦ ਲੈ ਕੇ ਤੇ ਫਿਰ ਚੱਲਦੇ ਹਾਂ ਦਰਸ਼ਨ ਕਰਨ।
ਇੱਥੇ ਆਪਾਂ ਬਾਈਕ ਲਗਾ ਦਿੱਤੀ ਆ। ਆ ਇੱਥੋਂ ਦੁਕਾਨ ਤੋਂ ਜੀ ਪ੍ਰਸ਼ਾਦ ਲਿਆ ਸੀ ਮਾਤਾ ਰਾਣੀ ਜੀ ਦਾ ਤੇ ਚੁੰਨਰੀ ਲਈ ਸੀ ਨਾਲ। ਪ੍ਰਸ਼ਾਦ ਲੈ ਕੇ ਤੇ ਹੁਣ ਆਪਾਂ ਮੱਥਾ ਟੇਕਣ ਲਈ ਜਾਵਾਂਗੇ ਜੀ। ਮਾਤਾ ਰਾਣੀ ਦੇ ਸੋਹਣੇ ਸੋਹਣੇ ਦਰਸ਼ਨ ਹੋ ਜਾਣ ਤੇ ਫਿਰ ਆਪਾਂ ਦੇਖਾਂਗੇ ਟਾਈਮ ਨਾਲ ਹੀ ਸ਼ਾਇਦ ਪਿੰਡ ਨੂੰ ਵਾਪਸੀ ਹੋ ਜਾਵੇ। ਟਾਈਮ ਤਾਂ ਹਜੇ ਕੁਛ ਵੀ ਨਹੀਂ ਹੋਇਆ, ਸਾਢੇ ਕੁ ਤਿੰਨ ਦੇ ਕਰੀਬ ਹੋਇਆ ਜੀ। ਤੇ ਅੰਕਲ ਜੀ, ਅਸ਼ਟਮੀ ਕਬ ਹੈ?
ਅਸ਼ਟਮੀ ਤੇਰਾਂ ਨੂੰ।
ਤੇਰਾਂ ਤਰੀਕ ਕੋ। ਤੇ ਠੀਕ ਹੈ ਜੀ। ਤੇ ਮਾਤਾ ਰਾਣੀ ਦੀਆਂ ਜੋਤਾਂ ਆਉਂਦੀਆਂ ਹੁੰਦੀਆਂ, ਕਦੋਂ ਆਉਂਦੀਆਂ ਜੀ?
ਬਾਰਾਂ ਰਾਤ ਨੂੰ।
ਬਾਰਾਂ ਰਾਤ ਨੂੰ ਜੀ। ਠੀਕ ਹੈ ਜੀ, ਧੰਨਵਾਦ ਜੀ। ਪ੍ਰਸ਼ਾਦ ਲੈ ਲਿਆ ਜੀ ਤੇ ਦਰਸ਼ਨ ਕਰਨ ਚੱਲੇ ਸੀਗੇ ਮਾਤਾ ਰਾਣੀ ਜੀ ਦੇ। ਤੇ ਆਹ ਪੌੜੀਆਂ ਸਾਹਮਣੇ ਮੰਦਿਰ ਨੂੰ ਜਾਂਦੀਆਂ। ਵੀ ਆ ਮਾਤਾ ਰਾਣੀ ਜੀ ਦੇ ਮੰਦਿਰ ਨੂੰ ਸੀੜੀਆਂ ਜਾਂਦੀਆਂ ਜੀ ਇਹ। ਤੇ ਦਰਸ਼ਨ ਹੋ ਜਾਣ ਸੋਹਣੇ ਸੋਹਣੇ। ਤੇ ਜਿਸ ਹਿਸਾਬ ਨਾਲ ਸ਼ਰਧਾਲੂ ਉੱਪਰੋਂ ਆਉਂਦੇ ਪਏ, ਲੱਗਦਾ ਰਸ਼ ਆਊਗਾ। ਹੋਰ ਹਫ਼ਤਾ ਇੱਕ ਆ, ਤੁਹਾਨੂੰ ਇਹ ਗਲੀਆਂ ਐਨ ਭਰੀਆਂ ਹੋਈਆਂ ਦਿਖਣੀਆਂ, ਕਿਤੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਹੋਣਾ, ਇੰਨੀ ਕੁ ਜ਼ਿਆਦਾ ਇਹ ਗਲੀ 'ਚ ਰਸ਼ ਹੋਣਾ। ਤੇ ਹੁਣ ਤਾਂ ਚਲੋ ਇੱਦਾਂ ਖੁੱਲ੍ਹਾ ਰਾਹ ਤੁਰਨ ਨੂੰ ਵੀ ਮਿਲ ਜਾਂਦਾ, ਤੁਰਨ ਨੂੰ ਤਾਂ ਛੱਡੋ ਮੁੜ ਕੇ ਖੜ੍ਹਨ ਨੂੰ ਵੀ ਨਹੀਂ ਮਿਲਦਾ, ਇੰਨਾ ਕੁ ਜ਼ਿਆਦਾ ਰਸ਼ ਪੈ ਜਾਂਦਾ ਮੇਲੇ 'ਚ। ਹੋਰ ਹਫ਼ਤਾ ਇੱਕ ਆ ਜਾਂ ਦਸ ਪੰਦਰਾਂ ਦਿਨ ਆ। ਪੰਜ ਤਰੀਕ ਤੋਂ ਤਾਂ ਮਾਤਾ ਰਾਣੀ ਦਾ ਮੇਲਾ ਸ਼ੁਰੂ ਹੀ ਹੋਣ ਵਾਲਾ ਵਾ ਤੇ ਤੇਰਾਂ ਤਰੀਕ ਦੀ ਜੀ ਅਸ਼ਟਮੀ ਆ। ਤੇ ਬਸ ਅਸ਼ਟਮੀ ਦੀ ਤਰੀਕ ਡੇਟ ਫਾਈਨਲ ਆ ਤੇ ਹੁਣ ਰਸ਼ ਪੈਣਾ ਮਾਤਾ ਰਾਣੀ ਦੀ ਦੇ ਮੰਦਿਰ ਤੇ। ਤੇ ਤੁਸੀਂ ਵੀ ਆ ਕੇ ਦਰਸ਼ਨ ਕਰੋ। ਜੈ ਮਾਤਾ ਦੀ। ਉਹ ਸਾਹਮਣੇ ਮਾਤਾ ਰਾਣੀ ਦਾ ਪਵਿੱਤਰ ਦਰਬਾਰ ਆ ਜੀ। ਤੇ ਰਸ਼ ਇੰਨਾ ਜ਼ਿਆਦਾ ਤਾਂ ਹੈ ਨਹੀਂਗਾ, ਫਿਰ ਵੀ ਥੋੜ੍ਹਾ ਹੀ ਆ, ਪਰ ਸਜਾਵਟ ਪੂਰੀ ਕੀਤੀ ਹੋਈ ਹੈ ਜੀ ਸਾਉਣ ਦੇ ਮਹੀਨੇ ਦਾ ਕਰਕੇ, ਕਿਉਂਕਿ ਮਾਤਾ ਰਾਣੀ ਦਾ ਮੇਲਾ ਚੱਲਣ ਵਾਲਾ ਨਾ। ਮਾਤਾ ਜੀ ਦੇ ਦਰਬਾਰ 'ਤੇ ਪਹੁੰਚ ਗਏ ਆ ਜੀ ਤੇ ਦਰਸ਼ਨ ਬਹੁਤ ਸੋਹਣੇ ਸੋਹਣੇ ਹੋ ਗਏ। ਤੁਸੀਂ ਵੀ ਆਓ, ਮਾਤਾ ਰਾਣੀ ਦੇ ਦਰਸ਼ਨ ਕਰੋ। ਤੇ ਰਸ਼ ਤਾਂ ਸਾਉਣ ਦੇ ਮਹੀਨੇ ਦਾ ਕਰਕੇ ਕਾਫੀ ਵੱਧ ਗਿਆ ਵਾ, ਹਜੇ ਉੱਦਾਂ ਇੰਨਾ ਹੈ ਨਹੀਂਗਾ। ਹੋਰ ਹਫ਼ਤਾ ਦੋ ਹਫ਼ਤਿਆਂ ਤਾਈਂ ਬਹੁਤ ਹੀ ਜ਼ਿਆਦਾ ਰਸ਼ ਹੋ ਜਾਣਾ। ਤੇ ਤੁਸੀਂ ਵੀ ਆ ਕੇ ਮਾਤਾ ਰਾਣੀ ਦੇ ਦਰਸ਼ਨ ਕਰੋ ਜੀ। ਮਾਤਾ ਰਾਣੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਜੈ ਮਾਤਾ ਦੀ।
ਹਾਂਜੀ, ਲਓ ਜੀ, ਮੈਂ ਕਿਹਾ ਹੁਣ ਆਪਾਂ ਚੱਲੇ ਸੀਗੇ ਘਰ ਨੂੰ, ਤੇ ਮਾਤਾ ਰਾਣੀ ਜੀ ਦੇ ਦਰਸ਼ਨ ਤਾਂ ਬਹੁਤ ਸੋਹਣੇ ਸੋਹਣੇ ਹੋ ਗਏ, ਤੇ ਹੁਣ ਅਸੀਂ ਘਰ ਨੂੰ ਚੱਲੇ ਸੀਗੇ। ਪ੍ਰਸ਼ਾਦ ਲੈ ਲਿਆ ਜੀ, ਤੇ ਮੈਂ ਕਿਹਾ ਚਲੋ ਜਾਣ ਵਾਰੀ ਇੱਕ ਤੁਹਾਨੂੰ ਵਾਰੀ ਦਿਖਾ ਦਈਏ। ਮਾਤਾ ਰਾਣੀ ਮਿਹਰ ਕਰੇ ਸਾਰਿਆਂ ਤੇ। ਇੱਥੇ ਆਪਣਾ ਬਲੌਗ ਹੁੰਦਾ ਜੀ ਖਤਮ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ। ਹਾਂਜੀ, ਹਾਂ, ਫਾਈਨਲੀ ਮਾਤਾ ਜੀ ਦੇ ਮੰਦਿਰ ਤੇ ਮੱਥਾ ਟੇਕ ਕੇ ਆ ਗਏ ਸੀਗੇ, ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਸੀਗੇ ਜਿੱਥੇ ਸਾਡੀ ਬਾਈਕ ਖੜੀ ਸੀ, ਜਿੱਥੇ ਪ੍ਰਸ਼ਾਦ ਲਿਆ ਸੀ ਉਸ ਦੁਕਾਨ ਤੇ। ਤੇ ਹੁਣ ਮੈਂ ਕਹਿੰਦਾ ਵੀ ਬੱਦਲ ਕਾਫੀ ਹੋਈ ਜਾਂਦੇ ਸੀਗੇ ਤੇ ਟਾਈਮ ਵੀ ਚਾਰ ਵਜੇ ਸੀ, ਤੇ ਮੋਨੂ ਕਹਿੰਦਾ ਵੀ ਭਾਜੀ ਆਪਾਂ ਘਰ ਨੂੰ ਚੱਲੀਏ। ਮੈਂ ਕਿਹਾ ਚਲੋ ਘਰ ਨੂੰ ਚੱਲਦੇ, ਦਰਸ਼ਨ ਤਾਂ ਹੋ ਗਏ। ਤੇ ਇੱਥੇ ਆਪਣੇ ਬਲੌਗ ਦਾ ਕਰਦੇ ਹਾਂ ਜੀ ਐਂਡ। ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ, ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਜੈ ਮਾਤਾ ਦੀ ਜੀ।